ਨਾਨਕ ਦਾਸ ਅਹੈ ਸੁਖ ਮੰਗੈ, ਮੋਕੋ ਘਰ ਸੰਤਨ ਕੀ ਧੂਰੇ। ਹੋ ਜਾ ਨੀ ਜਿੰਦੇ ਤੂੰ ਤਾਂ ਧੂੜ ਸਾਧੂਆਂ ਦੀ, ਹੋ ਜਾ ਨੀ ਜਿੰਦੇ ਤੂੰ ਤਾਂ ਧੂੜ ਸਾਧੂਆਂ ਦੀ।
ਹੋ ਜਾ ਨੀ ਜਿੰਦੇ ਤੂੰ ਤਾਂ ਧੂੜ ਸਾਧੂਆਂ ਦੀ। ਹੋ ਜਾ ਨੀ ਜਿੰਦੇ ਤੂੰ ਤਾਂ ਧੂੜ ਸਾਧੂਆਂ ਦੀ।
ਹੋ ਜਾ ਨੀ ਜਿੰਦੇ ਤੂੰ ਤਾਂ ਧੂੜ ਸਾਧੂਆਂ ਦੀ, ਹੋ ਜਾ ਨੀ ਜਿੰਦੇ ਤੂੰ ਤਾਂ ਧੂੜ ਸਾਧੂਆਂ ਦੀ।
ਹੋ ਜਾ ਨੀ ਜਿੰਦੇ ਤੂੰ ਤਾਂ ਧੂੜ ਸਾਧੂਆਂ ਦੀ। ਹੋ ਜਾ ਨੀ ਜਿੰਦੇ ਤੂੰ ਤਾਂ ਧੂੜ ਸਾਧੂਆਂ ਦੀ।
ਧੂੜ ਸਾਧੂਆਂ ਦੀ ਹੋ ਜਾ, ਧੂੜ ਸਾਧੂਆਂ ਦੀ, ਧੂੜ ਸਾਧੂਆਂ ਦੀ ਹੋ ਜਾ, ਧੂੜ ਸਾਧੂਆਂ ਦੀ।
ਓ ਧੂੜ ਸਾਧੂਆਂ ਦੀ ਹੋ ਜਾ, ਧੂੜ ਸਾਧੂਆਂ ਦੀ, ਧੂੜ ਸਾਧੂਆਂ ਦੀ ਹੋ ਜਾ, ਧੂੜ ਸਾਧੂਆਂ ਦੀ।
ਗੱਜ ਕੇ ਭੈਣੋ। ਧੂੜ ਸਾਧੂਆਂ ਦੀ, ਧੂੜ ਸਾਧੂਆਂ, ਧੂੜ ਸਾਧੂਆਂ ਦੀ ਹੋ ਜਾ, ਧੂੜ ਸਾਧੂਆਂ ਦੀ।
ਹੋ ਜਾ, ਧੂੜ ਸਾਧੂਆਂ ਦੀ, ਧੂੜ ਸਾਧੂਆਂ ਦੀ ਹੋ ਜਾ ਧੂੜ ਸਾਧੂਆਂ।
ਗੱਜ ਕੇ ਭੈਣੋ, ਧੂੜ ਧੂੜ ਸਾਧੂਆਂ ਦੀ, ਧੂੜ ਸਾਧੂਆਂ, ਧੂੜ ਸਾਧੂਆਂ ਦੀ ਹੋ ਜਾ ਧੂੜ ਸਾਧੂਆਂ ਦੀ।
ਧੂੜ ਸਾਧੂਆਂ ਦੀ, ਧੂੜ ਸਾਧੂਆਂ ਦੀ, ਧੂੜ ਸਾਧੂਆਂ ਦੀ ਹੋ ਜਾ ਧੂੜ
ਸਾਧੂਆਂ ਦੀ। ਹੋ ਜਾ ਨੀ ਜਿੰਦੇ ਤੂੰ ਤਾਂ ਧੂੜ ਸਾਧੂਆਂ ਦੀ। ਹੋ ਜਾ ਨੀ ਜਿੰਦੇ ਤੂੰ ਤਾਂ ਧੂੜ ਸਾਧੂਆਂ ਦੀ।
ਹੋ ਜਾ ਨੀ ਜਿੰਦੇ ਤੂੰ ਤਾਂ ਧੂੜ ਸਾਧੂਆਂ ਦੀ। ਹੋ ਜਾ ਨੀ ਜਿੰਦੇ ਤੂੰ ਤਾਂ ਧੂੜ ਸਾਧੂਆਂ ਦੀ।
ਅੰਤਰਜਾਮੀ ਪੁਰਖ ਵਿਧਾਤੇ, ਸ਼ਰਧਾ ਮਨ ਕੀ ਪੂਰੇ। ਨਾਨਕ ਦਾਸ ਇਹ ਸੁਖ ਮੰਗੈ, ਮੋਕੋ ਕਰ ਸੰਤਨ ਕੀ ਤੂਰੇ। ਯਾਦ ਆਉਂਦੀ ਐ ਪ੍ਰੀਤਮਾ ਤੇਰੀ, ਪਤਾ ਨਹੀਂ ਕਦੋਂ ਮੇਲ ਹੋਣਗੇ। ਆਉਂਦੀ ਐ ਪ੍ਰੀਤਮਾ ਤੇਰੀ, ਪਤਾ ਨਹੀਂ ਕਦੋਂ ਮੇਲ ਹੋਣਗੇ।
ਯਾਦ ਆਉਂਦੀ ਏ ਪ੍ਰੀਤਮਾ ਤੇਰੀ, ਪਤਾ ਨਹੀਂ ਕਦੋਂ ਮੇਲ ਹੋਣਗੇ। ਯਾਦ ਆਉਂਦੀ ਏ ਪ੍ਰੀਤਮਾ ਤੇਰੀ, ਪਤਾ ਨਹੀਂ ਕਦੋਂ ਮੇਲ
ਸਾਰੀਆਂ ਭੈਣਾਂ ਆਉਂਦੀ ਐ। ਯਾਦ ਆਉਂਦੀ ਏ ਪ੍ਰੀਤਮਾ ਤੇਰੀ, ਪ੍ਰੀਤਮਾ, ਹਾਂ ਪ੍ਰੀਤਮਾ ਤੇਰੀ, ਪਤਾ ਨਹੀਂ ਕਦੋਂ ਮੇਲ ਹੋਣਗੇ। ਆਉਂਦੀ ਐ ਪ੍ਰੀਤਮਾ ਤੇਰੀ, ਪਤਾ ਨਹੀਂ ਕਦੋਂ ਮੇਲ ਹੋਣਗੇ।
ਆਉਂਦੀ ਏ ਪ੍ਰੀਤਮਾ ਤੇਰੀ, ਪਤਾ ਨੀ ਕਦੋਂ ਮੇਲ ਹੋਣਗੇ। ਯਾਦ ਆਉਂਦੀ ਏ ਪ੍ਰੀਤਮਾ ਤੇਰੀ, ਪਤਾ ਨੀ ਕਦੋਂ ਮੇਲ ਹੋਣਗੇ।
ਯਾਦ ਆਉਂਦੀ ਏ। ਪਤਾ ਨਹੀਂ ਕਦੋਂ ਜੀ ਮੇਲ ਹੋਣਗੇ, ਪਤਾ ਨਹੀਂ ਕਦੋਂ ਜੀ ਹੁਣ ਮੇਲ ਹੋਣਗੇ।
ਪਤਾ ਨਹੀਂ ਕਦੋਂ ਜੀ ਮੇਲ ਹੋਣਗੇ, ਉਹ ਪਤਾ ਨਹੀਂ ਕਦੋਂ ਜੀ ਮੇਲ
ਹੋਣਗੇ।
ਯਾਦ ਆਉਂਦੀ ਐ ਪ੍ਰੀਤਮਾ ਤੇਰੀ, ਯਾਦ ਆਉਂਦੀ ਐ ਪ੍ਰੀਤਮਾ ਤੇਰੀ।
ਯਾਦ ਆਉਂਦੀ ਏ ਪ੍ਰੀਤਮਾ ਤੇਰੀ, ਯਾਦ ਆਉਂਦੀ ਏ ਪ੍ਰੀਤਮਾ ਤੇਰੀ।
ਯਾਦ ਆਉਂਦੀ ਐ ਪ੍ਰੀਤਮਾ ਮਾਂ ਤੇਰੀ।
ਪਤਾ ਨੀ ਕਦੋਂ ਮੇਲ ਹੋਣਗੇ।
ਯਾਦ ਆਉਂਦੀ ਐ ਪ੍ਰੀਤ ਮਾਂ ਤੇਰੀ।
ਪਤਾ ਨੀ ਕਦੋਂ ਮੇਲ ਹੋਣਗੇ।
ਦੁਨੀਆ ਨੂੰ ਤਾਰ ਗਏ ਧੰਨ ਬਾਬਾ ਜਗਤ ਰਾਮ ਜੀ। ਦੁਨੀਆ ਨੂੰ ਤਾਰ ਗਏ ਧੰਨ ਬਾਬਾ ਜਗਤ ਰਾਮ ਜੀ। ਦੁਨੀਆ ਨੂੰ ਤਾਰ ਗਏ
ਧੰਨ ਬਾਬਾ ਜਗਤ ਰਾਮ ਜੀ। ਦੁਨੀਆ ਨੂੰ ਤਾਰ ਗਏ
ਧੰਨ ਬਾਬਾ ਜਗਤ ਰਾਮ ਜੀ।
ਦੁਨੀਆ ਨੂੰ ਵਿਰਲੇ ਜੱਗ ਆਉਂਦੇ ਨੇ, ਵਿਰਲੇ ਜੱਗ ਆਉਂਦੇ ਨੇ।
ਵਿਰਲੇ ਜੱਗ ਆਉਂਦੇ ਨੇ, ਵਿਰਲੇ ਜੱਗ ਆਉਂਦੇ ਨੇ।
ਬਖਸ਼ੀਆਂ ਰੂਹਾਂ ਵਾਲੇ, ਬਖਸ਼ੀਆਂ ਰੂਹਾਂ ਵਾਲੇ।
ਬਖਸ਼ੀਆਂ ਰੂਹਾਂ ਵਾਲੇ,
ਬਖਸ਼ੀਆਂ ਰੂਹਾਂ ਵਾਲੇ।
ਬਖਸ਼ੀਆਂ ਰੂਹਾਂ ਵਾਲੇ, ਬਖਸ਼ੀਆਂ ਰੂਹਾਂ ਵਾਲੇ।
ਬਖਸ਼ੀਆਂ ਰੂਹਾਂ ਵਾਲੇ,
ਬਖਸ਼ੀਆਂ ਰੂਹਾਂ ਵਾਲੇ।
ਵਿਰਲੇ ਜੱਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ। ਵਿਰਲੇ ਜੱਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ।
ਵਿਰਲੇ ਜੱਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ। ਵਿਰਲੇ ਜੱਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ।
ਹਮ ਸੰਤਨ ਕੀ ਰੇਣ ਪਿਆਰੇ,
ਹਮ ਸੰਤਨ ਕੀ ਸਰਣਾ,
ਸੰਤ ਹਮਾਰੀ ਓਟ ਸਤਾਣੀ,
ਸੰਤ ਹਮਾਰਾ ਗਹਿਣਾ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਵਾਜੀ ਹੋਈ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਦੋਵੇਂ ਹੱਥ ਜੋੜੋ, ਸੀਸ ਨਿਵਾਓ। ਦੁਨੀਆ ਦੇ ਮਾਲਕ, ਚਵਰ ਛਤਰ ਤਖਤ ਦੇ ਮਾਲਕ, ਸ੍ਰਿਸ਼ਟੀ ਦੇ ਮਾਲਕ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸੀਸ ਨਿਵਾ ਕੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਪਾਰ ਕਿਰਪਾ, ਅਪਾਰ ਰਹਿਮਤ, ਅਪਾਰ ਬਖਸ਼ਿਸ਼ ਹੋਈ ਹੈ ਆਪਣੇ ਸਾਰਿਆਂ ਤੇ। ਕਈ ਦਿਨਾਂ ਤੋਂ ਗੁਰਮਤਿ ਸਮਾਗਮ ਚੱਲ ਰਿਹਾ ਹੈ। ਪੂਰਨ ਮਹਾਂਪੁਰਖ ਜਿਨ੍ਹਾਂ ਦੀ ਭਗਤੀ ਨੂੰ, ਜਿਨ੍ਹਾਂ ਦੀ ਕਮਾਈ ਨੂੰ ਨਮਸਕਾਰਾਂ ਹੋ ਰਹੀਆਂ ਨੇ, ਸ੍ਰੀਮਾਨ ਸੰਤ ਬਾਬਾ ਜਗਤ ਰਾਮ ਮਹਾਰਾਜ ਜੀ, ਜਿਨ੍ਹਾਂ ਦੀ ਸਾਲਾਨਾ ਬਰਸੀ ਦੇ ਸੰਬੰਧ ਵਿੱਚ ਮਿੱਠੀ ਨਿੱਘੀ ਯਾਦ ਨੂੰ ਮੁੱਖ ਰੱਖਦਿਆਂ ਹੋਇਆਂ ਬੇਅੰਤ ਰਾਗੀ ਜਥੇ, ਢਾਡੀ ਜਥੇ, ਕਵੀਸਰੀ ਜਥੇ, ਸੰਤ ਮਹਾਪੁਰਸ਼ ਦਾਸ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਕੁਲਦੀਪ ਸਿੰਘ ਜੀ ਸੁਹਾਣੇ ਵਾਲੇ ਮਹਾਪੁਰਸ਼, ਜਿਨ੍ਹਾਂ ਤੇ ਸਤਿਗੁਰੂ ਜੀ ਦੀ ਬੜੀ ਕਿਰਪਾ ਹੈ, ਅਮਰ ਸ਼ਹੀਦ ਧੰਨ ਧੰਨ ਬਾਬਾ ਹਨੂਮਾਨ ਸਿੰਘ ਜੀ ਦੀ ਅਪਾਰ ਕਿਰਪਾ ਹੈ, ਜਿਨ੍ਹਾਂ ਨੇ ਤੁਹਾਡੇ ਦਰਸ਼ਨ ਕੀਤੇ ਨੇ, ਬੜੇ ਅਮੋਲਕ ਬਚਨ ਤੁਹਾਨੂੰ ਸੁਣਾਏ ਨੇ। ਅਤੀ ਸਤਿਕਾਰਯੋਗ ਮੁੱਖ ਸੇਵਾਦਾਰ ਸੰਤ ਬਾਬਾ ਜਗਤਾਰ ਸਿੰਘ ਜੀ ਬਹੁਤ ਪਿਆਰੇ ਬਚਨ ਕਰ ਰਹੇ ਸੀ ਤੁਹਾਡੇ ਨਾਲ। ਬਿਨ ਹਰ ਭਜਨ ਨਾਹੀ ਛੁਟਕਾਰਾ। ਸਾਧੂ ਦੀ ਬੰਦਗੀ ਦੀ ਗੱਲ ਮਹਾਪੁਰਸ਼ਾਂ ਨੇ ਸ਼ੁਰੂ ਕੀਤੀ ਹੈ ਤੇ ਮਹਾਪੁਰਸ਼ਾਂ ਦੀ ਕਮਾਈ ਨੂੰ ਇਹ ਨਮਸਕਾਰਾਂ ਹੁੰਦੀਆਂ ਨੇ।
ਆਪਾਂ ਬੈਠੇ ਆ, ਮਾਨੂੰ ਕਿਸੇ ਨੇ ਨਹੀਂ ਪੁੱਛਣਾ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਕਿਹਨੇ ਪੁੱਛਣਾ ਮਾਨੂੰ? ਕਿਸੇ ਨੇ ਨਹੀਂ ਪੁੱਛਣਾ। ਪਰ ਧੰਨ ਬਾਬਾ ਜਗਤ ਰਾਮ ਮਹਾਰਾਜ ਜੀ ਦਾ ਕਿਤੇ ਸਰੂਪ ਲੱਗਿਆ ਵੀ ਦਿਖ ਜੇ ਨਾ, ਤਾਂ ਉੱਥੇ ਸੀਸ ਝੁਕ ਜਾਂਦਾ, ਉੱਥੇ ਨਾਲ ਦੀ ਨਾਲ। ਪਰਸੋਂ ਵੀ ਤੁਹਾਡੇ ਚਰਨਾਂ ਵਿੱਚ ਬੇਨਤੀ ਕੀਤੀ ਸੀ, ਨਾਮ ਰਹਿਓ ਸਾਧੂ ਰਹਿਓ। ਆਪਣਾ ਪਤਾ ਨਹੀਂ ਕਿਆ ਬਣੇਗਾ, ਆਪਾਂ ਨੂੰ ਤਾਂ ਪਤਾ ਹੀ ਨਹੀਂ, ਪਰ ਗੁਰਬਾਣੀ ਨੇ ਨਾਮ ਤੇ ਸਾਧੂਆਂ ਨੂੰ ਪੱਕਾ ਕਰਤਾ, ਨਾਮ ਨੂੰ ਵੀ ਤੇ ਸਾਧੂ ਨੂੰ ਵੀ। ਇਹਨਾਂ ਦੀ ਗਰੰਟੀ ਗੁਰੂ ਤੇਗ ਬਹਾਦਰ ਪਾਤਸ਼ਾਹ ਲੈਂਦੇ ਨੇ। ਨਹੀਂ ਅੱਜ ਦੇ ਸਮੇਂ 'ਚ ਆਪਣੇ ਨਿਆਣਿਆਂ ਦੀ ਗਰੰਟੀ ਨਹੀਂ ਕੋਈ ਲੈ ਸਕਦਾ, ਪਰ ਗੁਰੂ ਸਾਹਿਬਾਨਾਂ ਨੇ ਸਾਧੂਆਂ ਦੀ ਵੀ ਗਰੰਟੀ ਲਈ ਹੈ, ਭਗਤੀ ਵਾਲਿਆਂ ਦੀ, ਬੰਦਗੀ ਵਾਲਿਆਂ ਦੀ। ਧੰਨ ਧੰਨ ਬਾਬਾ ਜਗਤ ਰਾਮ ਵਰਗੇ ਮਹਾਪੁਰਸ਼ਾਂ ਦੀ ਵੀ ਗਰੰਟੀ ਲਈ ਹੈ ਗੁਰਬਾਣੀ 'ਚ। ਉਹ ਬਚਨ ਕਹਿਤਾ ਕਿਹੜਾ? ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ
ਗੁਰਮੰਤ।
ਕਹਿੰਦੇ ਜਿੰਨਾ ਚਿਰ ਨਾਮ ਰਹੇਗਾ, ਨਾਮ ਜਪਣ ਵਾਲੇ ਸਾਧੂ ਵੀ ਸਾਰੀ ਦੁਨੀਆ ਤੇ ਇਸੇ ਤਰ੍ਹਾਂ ਹੀ ਰਹਿਣਗੇ। ਬਾਬਾ ਜਗਤ ਰਾਮ ਮਹਾਰਾਜ ਜੀ ਕਿਤੇ ਨਹੀਂ ਗਏ, ਇੱਥੇ ਨੇ। ਉਹਨਾਂ ਦੀ ਕਮਾਈ ਨੂੰ ਨਮਸਕਾਰਾਂ ਹੋ ਰਹੀਆਂ, ਕਿੱਥੋਂ ਕਿੱਥੋਂ ਚੱਲ ਕੇ ਆਏ ਹੋ ਤੁਸੀਂ। ਇਹ ਭਗਤੀ ਦਾ ਪ੍ਰਤਾਪ ਹੈ, ਇਹ ਬਾਣੀ ਦਾ ਪ੍ਰਤਾਪ ਹੈ, ਇਹ ਸਿਮਰਨ ਨੂੰ ਸਲਾਮਾਂ ਹੁੰਦੀਆਂ ਨੇ। ਉਈਓ ਨਹੀਂ ਇਹ ਧਰਤੀ ਤੇ ਤੁਸੀਂ ਉਈਓ ਬੈਠ ਕੇ ਕਿਤੇ ਆ ਕੇ ਨਹੀਂ। ਇੱਥੇ ਸਾਧੂ ਨੇ ਤਪੱਸਿਆ ਕੀਤੀ ਐ, ਧਰਤੀ ਨੂੰ ਰੰਗ ਚੜਿਆ। ਸਾਧੂ ਨੇ ਤਪੱਸਿਆ ਕੀਤੀ ਐ, ਧਰਤੀ ਨੂੰ ਰੰਗ ਚੜਿਆ।
ਸਾਧੂ ਨੇ ਤਪੱਸਿਆ ਕੀਤੀ ਐ,
ਧਰਤੀ ਨੂੰ
ਰੰਗ ਚੜਿਆ। ਇੱਥੇ ਸਾਧੂ ਨੇ ਤਪੱਸਿਆ ਕੀਤੀ ਐ, ਧਰਤੀ ਨੂੰ ਰੰਗ ਚੜਿਆ।
ਬੋਲੋ ਭੈਣੋ, ਸਾਧੂ ਨੇ ਇੱਥੇ ਸਾਧੂ ਨੇ ਤਪੱਸਿਆ, ਹਾਂ ਬੰਦਗੀ ਕੀਤੀ ਐ, ਧਰਤੀ ਨੂੰ ਰੰਗ ਚੜਿਆ। ਸਾਧੂ ਨੇ ਬੰਦਗੀ ਕੀਤੀ ਐ, ਧਰਤੀ ਨੂੰ ਰੰਗ ਚੜਿਆ।
ਸਾਧੂ ਨੇ ਤਪੱਸਿਆ ਕੀਤੀ ਐ,
ਧਰਤੀ ਨੂੰ ਰੰਗ ਚੜਿਆ। ਇੱਥੇ ਸਾਧੂ ਨੇ ਤਪੱਸਿਆ ਕੀਤੀ ਐ, ਧਰਤੀ ਨੂੰ ਰੰਗ ਚੜਿਆ।
ਸਾਧੂ ਨੇ ਧਰਤੀ ਨੂੰ ਜੀ ਰੰਗ ਚੜਿਆ, ਅੱਜ ਧਰਤੀ ਨੂੰ ਜੀ ਰੰਗ ਚੜਿਆ।
ਧਰਤੀ ਨੂੰ ਜੀ ਰੰਗ ਚੜਿਆ।
ਓ ਧਰਤੀ ਨੂੰ ਜੀ ਰੰਗ ਚੜਿਆ।
ਹਾਂ, ਧਰਤੀ ਨੂੰ ਜੀ ਅੱਜ ਰੰਗ ਚੜਿਆ, ਧਰਤੀ ਨੂੰ ਜੀ ਰੰਗ ਚੜਿਆ।
ਧਰਤੀ ਨੂੰ ਜੀ ਰੰਗ ਚੜਿਆ। ਓ ਧਰਤੀ ਨੂੰ ਜੀ ਅੱਜ ਰੰਗ ਚੜਿਆ।
ਇੱਥੇ ਸਾਧੂ ਨੇ ਤਪੱਸਿਆ ਕੀਤੀ ਐ, ਇੱਥੇ ਸਾਧੂ ਨੇ ਬੰਦਗੀ ਕੀਤੀ ਐ।
ਇੱਥੇ ਸਾਧੂ ਨੇ ਤਪੱਸਿਆ ਕੀਤੀ ਐ, ਇੱਥੇ ਸਾਧੂ ਨੇ ਬੰਦਗੀ ਕੀਤੀ ਐ।
ਇੱਥੇ ਸਾਧੂ ਨੇ ਤਪੱਸਿਆ, ਹਾਂ ਤਪੱਸਿਆ ਕੀਤੀ ਐ, ਧਰਤੀ ਨੂੰ ਰੰਗ ਚੜਿਆ। ਇੱਥੇ ਸਾਧੂ ਨੇ ਤਪੱਸਿਆ ਕੀਤੀ ਐ, ਧਰਤੀ ਨੂੰ ਰੰਗ ਚੜਿਆ।
ਸਾਧੂ ਨੇ ਤਪੱਸਿਆ ਕੀਤੀ ਐ, ਉਹ ਧਰਤੀ ਨੂੰ ਰੰਗ ਚੜ੍ਹਿਆ। ਇੱਥੇ ਸਾਧੂ ਨੇ ਤਪੱਸਿਆ ਕੀਤੀ ਐ, ਧਰਤੀ ਨੂੰ ਰੰਗ ਚੜ੍ਹਿਆ।
ਹਾਂਜੀ, ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਕਰ
ਤਨ ਹਰ ਨਾਮਾ।
ਪ੍ਰਵਾਨ ਗਣੀ ਸੇ ਇਹ ਆਏ।
ਤਿਨਾਂ ਕੇ ਕਾਮਾ।
ਇਹ ਭਗਤੀ ਨੂੰ ਨਮਸਕਾਰਾਂ ਹੋ ਰਹੀਆਂ, ਤਪੱਸਿਆ ਨੂੰ, ਬੰਦਗੀ ਨੂੰ। ਕੋਈ ਕਰਕੇ ਤਾਂ ਵੇਖੇ। ਇਹ ਰਸ, ਇਹ ਆਨੰਦ ਉਹੀ ਚੱਕ ਸਕਦਾ ਹੈ ਜਿਹਨੂੰ ਪ੍ਰੇਮ ਦੀ ਲਗਨ ਲੱਗ ਜੇ। ਆਖੋ ਸਤਨਾਮ।
ਵਾਹਿਗੁਰੂ।
ਹਰ ਕਿਸੇ ਨੂੰ ਨਹੀਂ। ਤੇ ਗੁਰਮੁਖ ਪਿਆਰਿਓ, ਜਿਨ੍ਹਾਂ ਨੇ ਵੀ ਸਾਧੂ ਮਹਾਪੁਰਸ਼ ਕਿਸੇ ਦੇ ਜੀਵਨ ਦੇ ਵਿੱਚ ਆ ਜਾਣ, ਕੋਈ ਗਹਿਣਾ ਬਣਾ ਲੇ ਮਹਾਪੁਰਸ਼ਾਂ ਨੂੰ ਆਪਣੀ ਜ਼ਿੰਦਗੀ ਦਾ, ਤੇ ਗੁਰਮੁਖ ਪਿਆਰਿਓ, ਆਪ ਤਾਂ ਤਰਦੇ ਨੇ, ਜਿਹੜਾ ਕੋਈ ਉਹਨਾਂ ਦੇ ਚਰਨਾਂ 'ਚ ਰਹਿ ਕੇ ਸੇਵਾ ਕਰਦਾ ਉਹਨੂੰ ਵੀ ਤਾਰ ਦਿੰਦੇ ਨੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤਾਰਨ ਦੀ ਸਮਰੱਥਾ ਰੱਖਦਾ ਸਾਧੂ, ਜਿਹਦੇ ਕੋਲ ਨਾਮ ਦਾ ਗਹਿਣਾ ਹੈ, ਜਿਹਦੇ ਕੋਲ ਬੰਦਗੀ ਦਾ ਗਹਿਣਾ ਹੈ। ਜਦੋਂ ਗੁਰੂਆਂ ਨੇ ਆਪਣੇ ਸਪੁੱਤਰਾਂ ਨੂੰ ਦਾਤਾਂ ਦਿੱਤੀਆਂ ਨਾ, ਤਾਂ ਗੁਰਮੁਖ ਪਿਆਰੇ ਉਹਨਾਂ ਨੇ ਨਾਲ ਰੱਖਿਆ। ਗੁਰੂ ਤੇਗ ਬਹਾਦਰ ਪਾਤਸ਼ਾਹ, ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸਭ ਤੋਂ ਛੋਟੇ ਸਾਹਿਬਜ਼ਾਦੇ ਸੀ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ। ਬਾਬਾ ਗੁਰਦਿੱਤਾ ਜੀ, ਬਾਬਾ ਅਣੀ ਰਾਏ, ਬਾਬਾ ਅਟਲ ਰਾਏ, ਬਾਬਾ ਸੂਰਜ ਮੱਲ, ਇਹ ਭਰਾ ਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਭਰਾਤਾ। ਇੱਕ ਭੈਣ ਆ ਬੀਬੀ ਵੀਰੋ, ਤੇ ਛੋਟੇ ਸਨ ਗੁਰੂ ਤੇਗ ਬਹਾਦਰ ਮਹਾਰਾਜ। ਗੁਰੂ ਤੇਗ ਬਹਾਦਰ ਮਹਾਰਾਜ ਦਾ ਜਦੋਂ ਪ੍ਰਕਾਸ਼ ਹੋਇਆ ਨਾ, ਬਚਨ ਚੱਲ ਗਿਆ ਵੀ ਸਾਧੂ ਦੇ ਨਾਲ ਰਹਿ ਕੇ ਜੇ ਕੋਈ ਮਨ ਨੀਵਾਂ ਰੱਖ ਕੇ ਆਪਣਾ ਆਪ ਗਵਾ ਕੇ ਸੇਵਾ ਕਰ ਲੇ, ਤਾਂ ਗੁਰੂ ਆਪਣੇ ਸੇਵਕ ਨੂੰ ਦਾਤਾਂ ਦੇ ਦਿੰਦਾ ਹੈ। ਸਾਧੂ ਵੀ ਦੇ ਜਾਂਦਾ ਆਪਣੇ ਨਾਲ ਦੇ ਨੂੰ, ਜੇ ਕੋਈ ਪਿਆਰ ਕਰਨ ਵਾਲਾ ਹੋਵੇ, ਸੇਵਾ ਕਮਾਵੇ, ਵਿੱਚ ਖਾਰ ਨਾ ਹੋਵੇ ਕਿਸੇ ਚੀਜ਼ ਦੀ, ਅੰਦਰ ਇਹ ਨਾ ਰੱਖੇ ਵੀ ਸਾਰਾ ਕੁਝ ਮੈਨੂੰ ਹੀ ਮਿਲ ਜੇ। ਆਖੋ ਸਤਨਾਮ।
ਵਾਹਿਗੁਰੂ।
ਨਾ।